ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਭਰਤ ਪਈ ਜਾ ਰਿਹਾ, ਰਾਤ ਸਾਰੀ ਰਾਤ ਭਰਤ ਪਿਆ ਸੁਪਨਿਆਂ ਦੇ ਘਰ ਵਿੱਚ, ਜਿੱਥੇ ਹਸਪੀਟਲ ਬਣਨਾ ਉਸ ਜਗ੍ਹਾ 'ਚ ਵੀ, ਜਿੱਧਰਲੇ ਪਾਸੇ ਲੰਗਰ ਹਾਲ ਬਣਨਾ, ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਇੱਥੇ ਸਾਡਾ, ਉਸ ਪਾਸੇ ਵੀ ਸਾਰੇ ਭਰਤ ਪੈ ਰਿਹਾ, ਕਿਉਂਕਿ ਜਗ੍ਹਾ ਬਹੁਤ ਨੀਵੀਂ ਸੀ। ਤੇ ਹੁਣ ਕਣਕ ਵੱਢਣ ਤੋਂ ਬਾਅਦ ਸਾਨੂੰ ਪਿੰਡ ਦੇ ਵਿੱਚੋਂ ਖੇਤ ਚੋਂ ਮਿੱਟੀ ਮਿਲ ਗਈ ਸੀ, ਤੇ ਇਹਦੇ ਵਾਸਤੇ ਅਸੀਂ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਤੁਸੀਂ ਦੇਖੋ ਐਡੇ ਐਡੇ ਟਿੱਪਰ ਲੱਗੇ ਹੋਏ ਨੇ, ਦੋ ਪੋਪਲੇਨ ਮਸ਼ੀਨਾਂ ਚੱਲਦੀਆਂ ਵਾ ਪਰਸੋਂ ਦੀਆਂ, ਤੇ ਰਾਤ ਦੇ ਗਿਆਰਾਂ ਬਾਰਾਂ ਟਿੱਪਰ ਚੱਲ ਰਿਹਾ, ਸਾਰੀ ਰਾਤ ਇਹਨਾਂ ਨੇ ਭਰਤ ਪਾਇਆ ਬਾਈ ਉਹਨਾਂ ਨੇ। ਇਹਨਾਂ ਦਾ ਜਿਹੜਾ ਧੰਨਵਾਦ ਕਰਨਾ ਬਣਦਾ ਵੀਰੇ ਉਹਨਾਂ ਦਾ। ਦਵਿੰਦਰ ਖੜਾ ਸਾਡਾ ਵੀਰ, ਦਵਿੰਦਰ ਵੀਰੇ ਨੇ ਪਿਛਲੀ ਵਾਰ ਵੀ ਭਰਤ ਪਾਇਆ, ਉਦੋਂ ਪਿਛਲੀ ਵਾਰੀ ਵੀ ਭਰਤ ਪਾਇਆ। ਇਹਨੇ ਆਪਣੇ ਟਿੱਪਰ, ਪੋਪਲੇਨ ਮਸ਼ੀਨਾਂ। ਇਦਾਂ ਹੀ ਹਰਤੇਜ ਸਿੰਘ ਗਿੱਲ ਆ ਵੀਰਾ ਸ਼ੀਰੋ ਕਲਾਂ ਤੋਂ, ਇਹ ਵੀਰੇ ਨੇ ਵੀ ਰਾਤ ਸੱਤ ਟਿੱਪਰ ਆ, ਇੱਕ ਪੋਪਲੇਨ ਮਸ਼ੀਨ ਲੈ ਕੇ ਆਏ ਨੇ ਬਾਈ ਹੁਣੀ। ਇਦਾਂ ਹੀ ਇੱਕ ਟਿੱਪਰ ਸਤਵੀਰ ਸਿੰਘ ਡੰਗੋਰਾ ਉਹ ਬਾਈ ਨੇ ਭੇਜਿਆ। ਇੱਕ ਟਿੱਪਰ ਨਾਮਧਾਰੀ ਸਾਡੇ ਇੱਥੇ ਭਰਤ ਦਾ ਕੰਮ ਕਰਦੇ ਨੇ ਬਾਈ ਲੁਧਿਆਣੇ ਤੋਂ ਗੁਰਬਖ਼ਸ਼ ਸਿੰਘ, ਉਹਨਾਂ ਨੇ ਕੱਲ ਸਾਰਾ ਦਿਨ ਚੱਲਿਆ ਟਿੱਪਰ ਭੇਜਿਆ। ਇੱਕ ਟਿੱਪਰ ਆ ਜੀ ਸਾਵਰ ਮੁਹੰਮਦ ਮੀਆਂ ਜੀ ਮਲੇਰਕੋਟਲੇ ਤੋਂ, ਉਹਨਾਂ ਨੇ ਭੇਜਿਆ। ਇਦਾਂ ਵੱਖ-ਵੱਖ ਥਾਵਾਂ ਤੋਂ ਇਹ ਵੱਡੀਆਂ ਗੱਡੀਆਂ ਜਿਹੜੀਆਂ ਟਿੱਪਰ ਜਿਨ੍ਹਾਂ ਨੂੰ ਬੋਲਿਆ ਜਾਂਦਾ, ਉਹ ਭੇਜੀਆਂ। ਤੇ ਰਾਤੋਂ ਰਾਤ ਇਹਨਾਂ ਨੇ ਉਧਰਲੇ ਪਾਸੇ ਸਾਰੇ ਭਰਤ ਪਾਤਾ, ਜਿੱਧਰਲੇ ਪਾਸੇ ਹਸਪੀਟਲ ਬਣਨਾ ਤੇ ਜਿੱਥੇ ਲੰਗਰ ਹਾਲ ਆ ਬਣਨਾ, ਉੱਥੇ ਪਈ ਜਾ ਰਿਹਾ ਇਸ ਟਾਈਮ ਭਰਤ। ਜਿੱਥੇ ਪਸ਼ੂਆਂ ਦਾ ਡੰਗਰਾਂ ਦਾ ਅਸੀਂ ਰਹਿਣ ਬਸੇਰਾ ਬਣਾਉਣਾ, ਉਹ ਵੀ ਭਰਤ ਪੈ ਚੁੱਕਿਆ ਰਾਤ। ਤੇ ਬਹੁਤ ਧੰਨਵਾਦ ਆ ਬਾਈ ਤੁਹਾਡਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ ਬਾਈ ਤੁਹਾਨੂੰ। ਦਵਿੰਦਰ ਵੀਰੇ ਤੇਰਾ ਵੀ ਬਹੁਤ ਬਹੁਤ ਸ਼ੁਕਰੀਆ ਹਨਾ, ਰਾਤ ਸਾਰੀ ਰਾਤ ਲਾਈ ਹੈ ਬਾਈਆਂ ਨੇ। ਤੇ ਤੇਰਾ ਵੀਰੇ ਤੁਸੀਂ ਸੱਤ ਗੱਡੀਆਂ ਤੇ ਮਸ਼ੀਨ ਲੈ ਕੇ ਆਏ ਹੋ, ਤੁਹਾਡਾ ਵੀ ਛੋਟੇ ਵੀਰ ਧੰਨਵਾਦ ਬਹੁਤ ਬਹੁਤ। ਗੁਰੂ ਮਹਾਰਾਜ ਕਿਰਪਾ ਕਰੇ। ਉਹ ਵੀਰਾ ਸਿੰਘ ਬੈਠਾ ਟਰੈਕਟਰ ਤੇ, ਇਹ ਸਾਰੀਆਂ ਗੱਡੀਆਂ ਇੱਕ ਪਾਸੇ ਤੇ ਵੀਰਾ ਇਕੱਲਾ ਟਰੈਕਟਰ ਤੇ ਇੱਕ ਪਾਸੇ ਆ ਜੀ, ਸਾਰੀ ਮਿੱਟੀ ਨਾਲ ਦੀ ਨਾਲ ਹੀ ਪੱਧਰ ਕਰੀ ਜਾਂਦਾ। ਤੇ ਇਸ ਤਰ੍ਹਾਂ ਟਰੈਕਟਰ ਵੀ ਵੀਰੇ ਹੁਣੀ ਉੱਥੋਂ ਹੀ ਲੈ ਕੇ ਆਏ ਨੇ ਨਾਲ ਹੀ ਹਨਾ। ਇਸ ਤਰ੍ਹਾਂ ਜਾਣੀ ਕਿ ਗੁਰੂ ਦੀ ਐਡੀ ਕਿਰਪਾ, ਜਦੋਂ ਵੀ ਸੁਪਨਿਆਂ ਦੇ ਘਰ ਵਿੱਚ ਕਿਸੇ ਵੀ ਕੰਮ ਦੇ ਸੰਬੰਧ ਦੇ ਵਿੱਚ ਅਸੀਂ ਸ਼ੁਰੂਆਤ ਕਰਦੇ ਹਾਂ, ਆਗਾਜ਼ ਕਰਦੇ ਹਾਂ, ਸੰਗਤ ਨੂੰ ਬੇਨਤੀ ਕਰਦੇ ਹਾਂ, ਤੇ ਇਸ ਤਰ੍ਹਾਂ ਦੇ ਭਰਾ ਸਾਡੇ ਨਾਲ ਇਸ ਤਰ੍ਹਾਂ ਖੜਦੇ ਨੇ ਆ ਕੇ, ਜਿਵੇਂ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਐਡਾ ਵੱਡਾ ਭਰਤ ਪੈ ਚੁੱਕਿਆ ਵਾ ਰਾਤੋਂ ਰਾਤ ਹੀ। ਹੁਣ ਮੈਂ ਸਵੇਰੇ ਆਇਆ, ਉਧਰਲਾ ਪਾਸਾ ਐਂ ਲੱਗਦਾ ਵੀ ਲੋੜ ਤੋਂ ਵੱਧ ਹੀ ਪਾਤਾ ਰਾਤ ਬਾਈਆਂ ਨੇ, ਇੰਨਾ ਭਰਤ ਪਾਤਾ, ਯਾਨੀ ਕਿ ਉਹ ਸਾਰੀ ਜਗ੍ਹਾ ਰਾਤੋਂ ਰਾਤ ਫੁੱਲ ਕਰਤੀ। ਸੱਚੇ ਪਾਤਸ਼ਾਹ ਦੀ ਐਡੀ ਕਿਰਪਾ, ਇਹਨਾਂ ਵੀਰਾਂ ਦੀਆਂ ਕਿਰਤ ਕਮਾਈਆਂ ਚੱਲਦੀਆਂ ਇਹਨਾਂ ਗੱਡੀਆਂ ਦੇ ਨਾਲ। ਇਹ ਭਰਤ ਦਾ ਕੰਮ ਕਰਦੇ ਨੇ ਬਾਈ ਹੁਣੀ, ਰੇਤੇ ਦਾ ਵੀ ਕਰਦੇ ਆ ਬਾਈ, ਭਰਤ ਦਾ ਭਰਤ ਦਾ ਕੰਮ ਕਰਦੇ ਆ, ਮਿੱਟੀ ਦਾ ਬਾਈ ਹੁਣੀ। ਤੇ ਉਹਦੇ ਵਿੱਚੋਂ ਸਮਾਂ ਕੱਢ ਕੇ ਆਪਦੀਆਂ ਗੱਡੀਆਂ, ਕੱਲ ਵੀ ਸਾਰਾ ਦਿਨ ਲੱਗੀਆਂ ਰਹੀਆਂ, ਪਰਸੋਂ ਵੀ ਦੋ ਤਿੰਨ ਗੱਡੀਆਂ ਚੱਲਦੀਆਂ ਸੀ, ਰਾਤ ਤਾਂ ਤੁਹਾਨੂੰ ਜਿਵੇਂ ਦੱਸਿਆ ਗਿਆਰਾਂ ਗੱਡੀਆਂ ਨੇ ਰਾਤ ਰਲ ਕੇ ਭਰਤ ਪਾਇਆ। ਤੇ ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ, ਹੁਣ ਇਸ ਤੋਂ ਬਾਅਦ ਇੱਥੇ ਬਿਲਡਿੰਗਾਂ ਵੀ ਬਣ ਸਕਣ, ਅਸੀਂ ਕਿੰਨਾ ਕੁ ਟਾਈਮ ਰਹਿਣਾ ਕਿ ਨਹੀਂ ਰਹਿਣਾ, ਇਸ ਧਰਤੀ ਦੇ ਉੱਤੇ ਸਦੀਆਂ ਤੱਕ ਸੇਵਾ ਹੁੰਦੀ ਰਹੇ। ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ। ਭਗਤ ਪੂਰਨ ਸਿੰਘ ਜੀ, ਭਾਈ ਕਨ੍ਹਈਆ ਜੀ ਦੇ ਵਾਰਸ ਬਣਨ ਦਾ ਜਿਹੜਾ ਸਾਨੂੰ ਸ- ਲੋਕਾਂ ਨੇ ਮੌਕਾ ਦਿੱਤਾ, ਗੁਰੂ ਦੀ ਕਿਰਪਾ ਹੋਈ ਆ ਤੇ ਅਸੀਂ ਉਹਨਾਂ ਦੇ ਦੱਸੇ ਰਾਹ ਤੇ ਸੱਚੇ ਮਨ ਨਾਲ, ਚੰਗੀ ਨੀਤ ਨਾਲ ਚੱਲ ਸਕੀਏ। ਤੇ ਇਸ ਤਰ੍ਹਾਂ ਦੇ ਭਰਾਵਾਂ ਦਾ ਸਾਥ ਆ ਤੇ ਇਸੇ ਤਰ੍ਹਾਂ ਗੁਰੂ ਕਿਰਪਾ ਕਰਨ, ਇਹਨਾਂ ਨੂੰ ਵੀ ਬਾਈਆਂ ਨੂੰ ਤਰੱਕੀਆਂ ਬਖਸ਼ਣ। ਬਹੁਤ ਧੰਨਵਾਦ ਬਾਈ ਫੇਰ ਤੋਂ ਦੁਬਾਰਾ ਤੁਹਾਡਾ ਬਹੁਤ ਧੰਨਵਾਦ। ਪਵਿੱਤਰ ਜੀ ਤੁਹਾਡਾ ਵੀ, ਤੁਸੀਂ ਵੀ ਰਾਤ ਇੱਥੇ ਸੀ ਫਿਰ, ਸ਼ੁਕਰੀਆ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਾਈ। ਹੋਰ ਕਿਸੇ ਵੀਰ ਦਾ ਸਾਡੇ ਲਈਓ ਨਾਂ ਲੈਣਾ ਰਹਿ ਗਿਆ ਹੋਵੇ ਮਾਫੀ ਆ, ਪਰ ਧੰਨਵਾਦ ਆ ਸਾਰਿਆਂ ਦਾ। ਉੱਧਰ ਦੇਖੋ, ਰਾਤ ਸਾਰੀ ਰਾਤ ਡਰਾਈਵਰ ਵੀਰਾਂ ਨੇ ਸਾਡਿਆਂ ਨੇ ਗੱਡੀਆਂ ਚਲਾਈਆਂ ਤੇ ਹਜੇ ਵੀ ਹੁਣ ਹਜੇ ਲੱਗੂਗਾ ਅੱਜ ਦਾ ਦਿਨ ਵੀਰੇ, ਅੱਜ ਦਾ ਦਿਨ ਹਜੇ ਲੱਗੂਗਾ ਪੂਰਾ, ਕਿਉਂਕਿ ਹਜੇ ਮਿੱਟੀ ਕਾਫੀ ਪਈ ਆ। ਢਾਈ ਕਿੱਲੇ ਮਿੱਟੀ ਦੇ ਸੀਗੇ ਜਿਹੜੇ ਅਸੀਂ ਲਏ ਸੀ ਪਿੰਡ ਦੇ ਵਿੱਚੋਂ। ਧੰਨਵਾਦ ਆ ਬਲਜੀਤ ਸਿੰਘ ਦਾ ਵੀ, ਜਿਹਦੇ ਵੀਰ ਨੇ ਸਾਨੂੰ ਮਿੱਟੀ ਦਿੱਤੀ ਆ ਬੜੇ ਵਾਜਬ ਤਰੀਕੇ ਨਾਲ ਤੇ ਬੜੀ ਚੰਗੀ ਥਾਂ ਤੇ ਨੇੜੇ ਮਿਲ ਗਈ ਹੈ ਮਿੱਟੀ, ਜਿਹਦੇ ਨਾਲ ਸਾਨੂੰ ਢੋਆ ਢੁਆਈ ਕਰਨ ਦੇ ਵਿੱਚ ਵੀ ਰਾਤ ਆਸਾਨੀ ਹੋਈ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।